ਸੋ ਗੱਲ ਕਰਦੇ ਹਾਂ taran taran ਦੇ ਵਿੱਚ ਤੇ bihar ਦੇ ਵਿੱਚ ਆਏ ਚੋਣ ਨਤੀਜਿਆਂ ਦੀ, ਕਿ taran taran ਦੇ ਵਿੱਚ ਵੀ ਸਥਾਪਤੀ ਦੀ ਜਿੱਤ ਹੋਈ ਆ ਤੇ bihar ਦੇ ਵਿੱਚ ਵੀ ਜਿਹੜਾ ਸਿਸਟਮ ਆ, ਜਿਹੜੀ ਐਸਟੈਬਲਿਸ਼ਮੈਂਟ ਆ, ਉਹਦੀ ਇੱਕ ਵਾਰ ਫਿਰ ਜਿੱਤ ਹੋਈ ਆ ਤੇ ਬੜੀ ਤਗੜੀ ਜਿੱਤ ਹੋਈ ਆ। ਅੱਛਾ, bihar ਦੀਆਂ ਚੋਣਾਂ ਨੂੰ ਲੈ ਕੇ ਜੋ ਕੁਝ ਹੁਣੇ ਹੀ ਐਨਾਲਿਸਿਸ ਕੀਤੇ ਜਾ ਰਹੇ ਨੇ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਬੜੀਆਂ ਇੰਟਰਸਟਿੰਗ ਜਿਹੜੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਤਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਹ ਹੋਰ ਚੀਜ਼ਾਂ ਜਿਹੜੀਆਂ ਸਾਹਮਣੇ ਆਉਣਗੀਆਂ। ਜੋਗਿੰਦਰ ਯਾਦਵ ਉਹਨਾਂ ਨੇ ਨਾ ਇੱਕ ਬੜਾ ਹੀ ਇੰਟਰਸਟਿੰਗ ਜਿਹੜਾ ਇਹਦੇ ਤੇ ਆਪਣਾ ਐਨਾਲਿਸਿਸ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਮਹਾਰਾਸ਼ਟਰ 'ਚ ਵੀ ਇਦਾਂ ਹੀ ਲੱਗਦਾ ਸੀ ਕਿ ਐਨਡੀਏ, ਮਤਲਬ ਕਿ modi ਸਾਹਿਬ ਉਹਨਾਂ ਦਾ ਜਿਹੜਾ ਧਿਰ ਆ, ਵੀ ਇਹਨਾਂ ਦੇ ਕੋਲ ਇੱਕ ਐਡਵਾਂਟੇਜ ਹੈਗੀ ਆ, ਇਹ ਵੀ ਥੋੜਾ ਉੱਤੇ ਨੇ ਦੂਜੀਆਂ ਧਿਰਾਂ ਦੇ ਨਾਲੋਂ। bihar ਦੇ ਵਿੱਚ ਵੀ ਬਹੁਤ ਸਾਰੇ ਸੱਜਣਾਂ ਨੂੰ ਇਦਾਂ ਹੀ ਲੱਗਦਾ ਸੀਗਾ ਵੀ modi ਸਾਹਿਬ ਐਨਡੀਏ ਦੀ ਧਿਰ, nitish kumar ਉਹਨਾਂ ਦਾ ਲੋਕਾਂ ਨੂੰ ਲੱਗਦਾ ਵੀ ਯਾਰ ਆਖਰੀ ਵਾਰੀ ਆ, ਇੰਨਾ ਚਿਰ ਇਹ ਇੱਥੇ ਰਿਹਾ, ਵੀ ਚਲੋ ਇਹਨਾਂ ਦਾ ਇੱਕ ਥੋੜਾ ਜਿਹਾ ਹੱਥ ਉੱਤੇ ਸੀਗਾ। ਪਰ ਜਿਸ ਲੈਵਲ ਦੀ ਜਿੱਤ ਐਨਡੀਏ ਨੂੰ ਹਾਸਲ ਹੋਈ ਆ bihar ਦੇ ਵਿੱਚ, ਆਪਾਂ taran taran ਵਾਲੀਆਂ ਚੋਣਾਂ ਤੇ ਵੀ ਆਉਨੇ ਆ, ਕਿਉਂਕਿ ਇਹ ਇਹ ਜਿਹੜਾ ਇਸ ਸਮੇਂ ਜਦੋਂ ਮੈਂ ਇਹ ਦੇਖ ਰਿਹਾ ਜੀ, ਇਕਾਨਵੇਂ ਸੀਟਾਂ ਤੇ ਬੀਜੇਪੀ ਅੱਗੇ ਆ, ਜੇਡੀਯੂ ਤਿਰਾਸੀ ਸੀਟਾਂ ਦੇ ਉੱਤੇ ਆ ਤੇ ਲਾਲੂ ਪ੍ਰਸਾਦ ਯਾਦਵ ਉਹਨਾਂ ਦੀ ਪਾਰਟੀ ਜਿਹੜੀ ਕਿ ਤੇਜਸਵੀ ਯਾਦਵ ਹੁਣ ਉਹਨਾਂ ਦਾ ਬੇਟਾ ਰਨ ਕਰਦਾ, ਆਰਜੇਡੀ ਪੱਚੀ ਸੀਟਾਂ ਦੇ ਉੱਤੇ ਆ। ਇੱਕ ਉਹ ਜਿਹੜੇ ਐਲਜੀ ਪਾਰਟੀ ਇਹਨਾਂ ਦੀ ਚਿਰਾਗ ਪਾਸਵਾਨ ਉਹਨਾਂ ਦੀ, ਉਹ ਵੀ ਕਾਫੀ ਸੀਟਾਂ ਲੈ ਗਏ ਨੇ। ਕਾਂਗਰਸ ਦਾ ਬੜਾ ਬੁਰਾ ਹਾਲ ਹੈ ਜੀ, ਇਹਦਾ ਸਿਰਫ ਛੇ ਸੀਟਾਂ ਤੇ ਰਹਿ ਗਏ ਨੇ ਤੇ ਕਾਂਗਰਸ ਤੋਂ ਥੱਲੇ ਤਾਂ A I M I M ਆ, ਓਵੈਸੀ ਸਾਹਿਬ ਉਹਨਾਂ ਦੀ ਪੰਜ ਸੀਟਾਂ ਵਾਲੀ ਪਾਰਟੀ। ਅਦਰਵਾਈਜ਼ ਕਾਂਗਰਸ ਦਾ ਰਾਹੁਲ ਗਾਂਧੀ ਉਹਨਾਂ ਦਾ ਕਹਿ ਲਓ ਕਿ ਬਹੁਤ ਕੋਈ ਜ਼ਿਆਦਾ ਉੱਥੇ ਸਿੱਕਾ ਨਹੀਂ ਚੱਲ ਸਕਿਆ, ਲੋਕਾਂ ਨੇ ਬਿਲਕੁਲ ਵੀ ਪਸੰਦ ਨਹੀਂ ਕੀਤਾ ਇਹਨਾਂ ਨੂੰ। ਤੇ ਇੱਕ ਹੋਰ ਜਿਹੜੀ ਮੇਨ ਗੱਲ ਆ ਕਿ ਬਈ ਜਦੋਂ ਕਈ ਵਾਰ ਲੋਕੀ ਮਿਹਨਤ ਕਰਦੇ ਨੇ, ਉਹਨਾਂ ਨੂੰ ਉਸ ਤਰੀਕੇ ਦੇ ਨਤੀਜੇ ਹਾਸਲ ਨਹੀਂ ਹੁੰਦੇ। ਹਾਲਾਂਕਿ parshant kishore ਉਹਨਾਂ ਨੇ ਜਿਹੜਾ ਪਹਿਲਾਂ ਹੀ ਕਿਹਾ ਸੀਗਾ ਕਿ ਅਸੀਂ ਜ਼ਿਆਦਾ ਬਹੁਤ ਉੱਤੇ ਜਾਵਾਂਗੇ ਜਾਂ ਨੀਵੇਂ ਵੀ ਜਾ ਸਕਦੇ ਹਾਂ, ਸੋ ਉਹਨਾਂ ਦਾ ਖਾਤਾ ਵੀ ਨਹੀਂ ਖੁੱਲਿਆ। parshant kishore ਤੁਸੀਂ ਜਾਣਦੇ ਹੋ, ਕੈਪਟਨ ਸਾਹਿਬ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਉਹਨਾਂ ਨੇ ਯੋਗਦਾਨ ਪਾਇਆ ਸੀਗਾ। modi ਸਾਹਿਬ ਨੂੰ ਭਾਰਤ ਦੇ ਸੀਨ ਦੇ ਉੱਤੇ ਲਿਆਉਣ ਵਾਲੇ ਦੋ ਹਜ਼ਾਰ ਚੌਦਾਂ ਦੇ ਵਿੱਚ ਕਹਿ ਲਓ ਕਿ ਇੰਡੀਅਨ ਗਵਰਨਮੈਂਟ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ, ਜਾਂ ਇਹਨਾਂ ਨੇ ਹੈਲਪ ਕੀਤੀ ਸੀਗੀ ਸਾਰੀ ਜੋ ਵੀ ਮਾਰਕੀਟਿੰਗ ਵਗੈਰਾ ਜੋ ਕੁਝ ਵੀ ਕਰਦੇ ਨੇ ਇਹ। ਤੇ ਇਸ ਤਰੀਕੇ ਨਾਲ ਜਿਹੜਾ bihar ਦੇ ਵਿੱਚ ਆ ਦੀ ਸਰਕਾਰ ਬਣਨੀ ਆ ਐਨਡੀਏ ਵਾਲਿਆਂ ਦੀ, ਕਿਉਂਕਿ ਨੀਅਰਲੀ ਦੋ ਸੌ ਤੱਕ ਜਿਹੜਾ ਇਹ ਪਹੁੰਚ ਗਏ ਨੇ ਜੀ। ਸੋ ਮਹਿਜ਼ ਮਹਿਜ਼ ਜਿਹੜੀਆਂ ਕੁਝ ਕੁ ਸੀਟਾਂ ਦੇ ਉੱਤੇ ਰਹਿ ਜਾਣਾ, ਇਹ ਜਿਹੜੀ ਦੂਜੀ ਧਿਰ ਸੀਗੀ ਆਪਣੀ ਮਹਾਗਠਬੰਧਨ ਜਿਹਨੂੰ ਕਿਹਾ ਜਾ ਰਿਹਾ ਸੀਗਾ, ਇਹ ਬਹੁਤ ਲੋਕਾਂ ਦੇ ਸਵਾਲ ਸ਼ੱਕ ਸ਼ੁਬੇ ਖੜੇ ਕਰ ਰਹੇ ਨੇ। ਸੋ ਇਹ ਹੁਣ ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਜਾਣਕਾਰੀਆਂ ਕਿੱਦਾਂ ਕਿੱਦਾਂ ਸਾਹਮਣੇ ਆਉਂਦੀਆਂ, ਉਹ ਬੜੀ ਇੰਟਰਸਟਿੰਗ ਰਹੇਗੀ ਦੇਖਣ ਵਾਲੀ ਗੱਲ। ਨੋ ਡਾਊਟ ਐਨਡੀਏ ਦਾ ਇੱਕ ਅਪਰ ਹੈਂਡ ਸੀਗਾ ਉੱਥੇ, ਜਿਵੇਂ ਮੈਂ ਕਿਹਾ ਕਿ ਅੱਛਾ ਨਾ ਹਜੇ ਤੱਕ ਕਈ ਵਾਰ ਇਦਾਂ ਹੋ ਜਾਂਦਾ ਕਿ ਤੁਹਾਡੀਆਂ ਪੁਰਾਣੀਆਂ ਗਲਤੀਆਂ ਉਹ ਲਗਾਤਾਰ ਤੁਹਾਨੂੰ ਜਿਹੜੀਆਂ ਹੌਂਟ ਕਰਦੀਆਂ ਆ ਕੇ। ਇਹ ਲਾਲੂ ਪ੍ਰਸਾਦ ਯਾਦਵ ਉਹਨਾਂ ਦੇ ਕਾਰਜਕਾਲ ਦੇ ਵਿੱਚ bihar ਦੇ ਅੰਦਰ ਦੱਸਦੇ ਆ ਬੜਾ ਬੁਰਾ ਹਾਲਾਤ ਰਿਹਾ ਕਾਨੂੰਨ ਵਿਵਸਥਾ ਦਾ ਸਾਰਾ। ਸੋ ਲੋਕਾਂ ਨੂੰ ਲੱਗਦਾ ਕਿ nitish kumar ਨੇ ਉੱਤੋਂ ਆ ਕੇ ਸਾਡੀ ਜਾਨ ਛੁਡਾਈ ਸੀ। ਜਦੋਂ ਮਨਪ੍ਰੀਤ ਬਾਦਲ ਪੰਜਾਬ ਦੇ ਵਿੱਚ ਆਇਆ ਤੇ nitish kumar ਦੀ ਗੱਲ ਪੰਜਾਬ ਦੇ ਵਿੱਚ ਵੀ ਬੜੀ ਹੁੰਦੀ ਸੀ, ਕਿਉਂਕਿ nitish kumar ਨੇ ਦੱਸਦੇ ਆ ਕਿ ਪਹਿਲਾਂ ਜਦੋਂ ਆ ਕੇ ਚੋਣ ਲੜੀ ਸੀਗੀ ਤਾਂ ਆਮ ਲੋਕਾਂ ਨੂੰ ਕਹਿ ਲਓ ਕਿ ਉਹਨੇ ਐਮਐਲਏ ਐਮਪੀ ਦੀਆਂ ਚੋਣਾਂ ਲੜਾਤੀਆਂ ਸੀਗੀਆਂ, ਜਿਹਦੇ ਕੋਲ ਨਹੀਂ ਵੀ ਸੀ ਲੋਕ ਸੀਗੇ, ਲੋਕਾਂ ਨੇ ਉਹਨੂੰ ਫਤਵਾ ਦਿੱਤਾ। ਸੋ ਕਿਤੇ ਨਾ ਕਿਤੇ bihar ਦੇ ਲੋਕਾਂ ਦਾ ਇੱਕ ਜਿਹੜਾ ਇਮੋਸ਼ਨ ਆ ਉਹ nitish kumar ਦੇ ਨਾਲ ਆ। ਸੋ ਜੇਕਰ ਉਹਨਾਂ ਦੀ ਸਿਹਤ ਨਹੀਂ ਵੀ ਚੰਗੀ ਹੈਗੀ ਤੇ ਲੋਕਾਂ ਨੂੰ ਲੱਗਦਾ ਵੀ ਚੱਲ ਇਹਨਾਂ ਦੀ ਅਖੀਰਲੀ ਵਾਰੀ ਆ ਵੀ ਅਸੀਂ ਇਹਨਾਂ ਨੂੰ ਨਿਰਾਸ਼ ਨਾ ਕਰੀਏ, ਤੇ ਇਹ ਹੁਣ ਦੇਖਦੇ ਆ। ਪਰ ਇੱਥੇ ਬੜੀ ਇੰਟਰਸਟਿੰਗ ਗੱਲ ਇਹ ਹੋਈ ਆ ਜੀ ਕਿ ਇਸ ਸਮੇਂ ਜਿਹੜੇ ਹਾਲਾਤ ਨੇ ਨਾ, ਬੀਜੇਪੀ ਦੇ ਕੋਲ ਜਿੰਨੀਆਂ ਸੀਟਾਂ ਨੇ ਤੇ nitish kumar ਦੇ ਕੋਲ ਜਿੰਨੀਆਂ ਸੀਟਾਂ ਨੇ, ਇਹ ਇਕੱਠੇ ਤਾਂ ਸਰਕਾਰ ਬਣਾ ਸਕਦੇ ਆ, ਪਰ ਜਿੱਦਾਂ ਪਿਛਲੀ ਵਾਰ nitish ਨੇ ਕੀਤੀ ਸੀਗੀ ਕਿ ਮਾੜਾ ਜਿਹਾ modi ਸਾਹਿਬ ਦੇ ਨਾਲ ਅਣਬਣ ਹੋਈ ਤਾਂ ਜਾ ਕੇ ਲਾਲੂ ਪ੍ਰਸਾਦ ਯਾਦਵ ਦੀ ਧਿਰ ਨੂੰ ਇਕੱਠਾ ਕਰ ਲਿਆ, ਕਾਂਗਰਸ ਨੂੰ ਇਕੱਠੇ ਕਰਕੇ ਉਧਰੋਂ ਮੁੱਖ ਮੰਤਰੀ ਬਣ ਗਏ, ਇਦਾਂ ਐਤਕੀ ਨਹੀਂ ਗੱਲ ਬਣਨੀ, ਕਿਉਂਕਿ ਉਹਨਾਂ ਨੂੰ ਰਲਾ ਕੇ ਵੀ ਇਹਨਾਂ ਦੀ ਬਹੁਮਤ ਜਿਹੜੀ ਆ ਵੀ ਇਹਨਾਂ ਤੋਂ ਉਹ ਗੱਲ ਹੁਣ ਬਣਨੀ ਨਹੀਂਗੀ। ਤਕਰੀਬਨ ਨੰਬਰ ਤਕਰੀਬਨ ਤਕਰੀਬਨ ਕਹਿ ਲਓ ਕਿ ਸਪਸ਼ਟ ਨੇ। ਤੇ ਬੀਜੇਪੀ nitish kumar ਨੂੰ ਕਿੰਨਾ ਕੁ ਚਿਰ ਮੁੱਖ ਮੰਤਰੀ ਰੱਖੇਗੀ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਆ, ਕਿਉਂਕਿ ਆਪਾਂ ਕਹਿ ਤਾਂ ਦਿੰਨੇ ਆ ਕਿ nitish kumar ਦੇ ਸਹਾਰੇ ਤੇ modi ਸਾਹਿਬ ਦੀ ਸੈਂਟਰਲ ਗਵਰਨਮੈਂਟ ਖੜੀ ਆ, ਬੇਸਿਕਲੀ ਇਦਾਂ ਨਹੀਂ ਹੈਗਾ। ਜੇਕਰ nitish kumar ਪਰੇ ਹੋ ਜਾਂਦੇ ਆ, ਉਹਨਾਂ ਦੀ ਸਰਕਾਰ ਕਮਜ਼ੋਰ ਜ਼ਰੂਰ ਹੋਣੀ ਆ, ਪਰ ਜਿੰਨਾ ਚਿਰ ਸਾਊਥ ਵਾਲੀ ਜਿਹੜੀ ਪਾਰਟੀ ਆਂਧਰਾ ਪ੍ਰਦੇਸ਼ ਦੀ, ਜਿੰਨਾ ਚਿਰ ਉਹ ਉਹਨਾਂ ਦੇ ਨਾਲ ਹੈ, ਉਹਨਾਂ ਦੀ ਸਰਕਾਰ ਜਾਂਦੀ ਕਿਤੇ ਨਹੀਂ। ਤੇ ਇਹ ਵੀ ਆਪਾਂ ਨੂੰ ਪਤਾ ਕਿ ਅੱਜ ਕੱਲ੍ਹ ਦਾ ਜਿੱਦਾਂ ਦਾ ਸਿਸਟਮ ਪ੍ਰਧਾਨ ਮੰਤਰੀ modi ਤੇ ਅਮਿਤ ਸ਼ਾਹ ਦੀ ਰਹਿਨਮਾਈ ਦੇ ਹੇਠ ਭਾਰਤ ਦਾ ਚੱਲ ਰਿਹਾ, ਇੱਕ ਪਾਰਟੀ ਜਾਊਗੀ, ਉਹਨਾਂ ਨੇ ਇੱਕ ਦੋ ਹੋਰ ਪਹਿਲਾਂ ਹੀ ਤਿਆਰ ਕੀਤੀਆਂ ਹੋਣੀਆਂ ਆਪਣੇ ਨਾਲ ਲਿਆਉਣ ਨੂੰ। ਸੋ ਉੱਥੇ ਤਾਂ bihar ਦੇ ਵਿੱਚ ਤਾਂ ਜਿਵੇਂ ਮੈਂ ਕਿਹਾ ਕਿ ਸਥਾਪਤੀ ਦੀ ਬਹੁਤ ਵੱਡੀ ਜਿੱਤ ਹੋਈ ਆ। ਇਸੇ ਤਰੀਕੇ ਨਾਲ taran taran ਦੇ ਵਿੱਚ ਆ ਜਾਈਏ, ਵੈਸੇ ਪੰਜਾਬ ਹੋਵੇ ਇੰਡੀਆ ਹੋਵੇ, ਸਾਡੇ ਤਾਂ ਜੀ ਆਮ ਤੌਰ ਤੇ ਬਾਈਪੋਲ ਦੇ ਲਈ ਇਹੀ ਕਿਹਾ ਜਾਂਦਾ ਕਿ ਬਾਈਪੋਲ ਜਿਹੜੇ ਆ ਉਹ ਸਰਕਾਰਾਂ ਹੀ ਜਿੱਤਦੀਆਂ ਹੁੰਦੀਆਂ, ਤੇ ਉਹ ਆਪਾਂ ਦੇਖ ਵੀ ਲਿਆ ਸਰਕਾਰ ਨੇ ਜਿਹੜਾ ਬੜੇ ਆਸਾਨੀ ਨਾਲ ਕਹਿ ਲਓ ਕਿ ਇਹ ਜਿੱਤ ਹਾਸਲ ਕਰ ਲਈ ਆ taran taran ਦੇ ਵਿੱਚ। ਮੈਂ ਉਸ ਦਿਨ ਨਾ ਸਾਡੀ ਉੱਥੇ ਰੇਡੀਓ ਤੇ ਗੱਲ ਹੋ ਰਹੀ ਸੀਗੀ ਤੇ ਮੈਂ ਇਹੀ ਗੱਲ ਕਹੀ ਸੀਗੀ ਕਿ ਜਿਹੜਾ ਮਰਜ਼ੀ ਜਿੱਤ ਜਵੇ ਜੀ taran taran ਦੇ ਵਿੱਚ, ਜੇਕਰ ਬੜੀ ਹੱਦ ਇਹਨਾਂ ਦਾ ਅਕਾਲੀ ਦਾ ਉਮੀਦਵਾਰ ਜਿੱਤ ਜਾਂਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਧੜੇ ਦੇ ਲਈ ਇੱਕ ਚੰਗੀ ਗੱਲ ਇਹਨਾਂ ਦੇ ਲਈ ਇਹ ਆ ਕਿ ਉਹਨਾਂ ਦਾ ਜਿਹੜਾ ਕੈਂਡੀਡੇਟ, ਉਹਨਾਂ ਦੀ ਬੀਬੀ ਆ, ਉਹ ਦੂਜੇ ਨੰਬਰ ਤੇ ਰਹੀ ਆ। ਸੋ ਇੱਕ ਉਹਨਾਂ ਦੇ ਲਈ ਬੂਸਟ ਹੋ ਸਕਦਾ, ਜਿੱਥੇ ਕਿ ਉਹਨਾਂ ਨੂੰ ਪਹਿਲਾਂ ਬਿਲਕੁਲ ਹੀ ਪਰੇ ਹੀ ਕੀਤਾ ਹੋਇਆ ਸੀਗਾ, ਪਰ ਸਟਿਲ ਇੱਕ ਪੰਥਕ ਸੀਟ ਦੇ ਹੋਣ ਦੇ ਬਾਵਜੂਦ ਵੀ ਦੂਜੇ ਨੰਬਰ ਤੇ ਆ। ਤੇ ਇਹ ਗੱਲ ਖੁਦ ਜਿਹੜਾ ਇਹਨਾਂ ਦਾ waris ਪੰਜਾਬ ਦੇ Maan ਸਾਹਿਬ ਉਹਨਾਂ ਦਾ ਜਿਹੜਾ ਕੈਂਡੀਡੇਟ ਆ, ਉਹ ਖੁਦ ਇਹ ਗੱਲ ਭਾਈ mandeep Singh ਹੁਣੀ ਮੰਨ ਰਹੇ ਨੇ ਕਿ ਜੇਕਰ ਮੈਂ ਨਾ ਹੁੰਦਾ ਤੇ ਅਕਾਲੀ ਦਲ ਦੀ ਜਿੱਤ ਜਿਹੜੀ ਆ ਉਹ ਇੱਥੇ taran taran ਦੇ ਵਿੱਚ ਹੋ ਸਕਦੀ ਸੀਗੀ। ਸੋ taran taran ਦੀ ਜੇਕਰ ਆਪਾਂ ਗੱਲ ਕਰੀਏ ਅੰਕੜਿਆਂ ਦੀ ਤਾਂ ਜੀ ਇਹ ਜਿਹੜੇ ਆਪ ਦੇ ਉਮੀਦਵਾਰ ਨੇ ਹਰਮੀਤ Singh ਸੰਧੂ, ਇਹਨਾਂ ਨੇ ਬਤਾਲੀ ਹਜ਼ਾਰ ਤੇ ਛੇ ਸੌ ਉਣੰਜਾ ਵੋਟਾਂ ਹਾਸਲ ਕੀਤੀਆਂ। ਸ਼੍ਰੋਮਣੀ ਅਕਾਲੀ ਦਲ ਦੀ sukhwinder kaur ਨੂੰ ਇਹਨਾਂ ਨੇ ਬਾਰਾਂ ਹਜ਼ਾਰ ਤੇ ਇਕਾਨਵੇਂ ਵੋਟਾਂ ਦੇ ਫਰਕ ਦੇ ਨਾਲ ਹਰਾਤਾ। ਅਕਾਲੀ ਦਲ ਦੀ ਉਮੀਦਵਾਰ ਨੂੰ ਜੀ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਪਈਆਂ। ਇਸੇ ਤਰੀਕੇ ਨਾਲ ਆਜ਼ਾਦ ਉਮੀਦਵਾਰ mandeep Singh Khalsa, ਜਿਹਨੂੰ ਕਿ waris ਪੰਜਾਬ ਤੇ ਹੋਰਨਾਂ ਪੰਥਕ ਧਿਰਾਂ ਜਿਹਦੇ ਵਿੱਚ Maan ਸਾਹਿਬ ਆ ਤੇ ਗਿਆਨੀ ਹਰਪ੍ਰੀਤ Singh ਉਹਨਾਂ ਦੀ ਧਿਰ ਆ, ਇਹਨਾਂ ਨੇ ਇਹਨੂੰ ਹਮਾਇਤ ਦਿੱਤੀ ਸੀਗੀ। ਇਹਨਾਂ ਨੇ ਚੰਗੀਆਂ ਵੋਟਾਂ ਵੈਸੇ ਹਾਸਲ ਕੀਤੀਆਂ, ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਦੇ ਨਾਲ ਤੇ ਤੀਜੇ ਸਥਾਨ ਤੇ ਰਹੇ ਨੇ। ਕਾਂਗਰਸ ਦੇ ਜਿਹੜੇ ਆ ਕਰਨਵੀਰ Singh ਬੁਰਜ ਆ, ਉਹ ਪੰਦਰਾਂ ਹਜ਼ਾਰ ਅਠੱਤਰ ਵੋਟਾਂ ਉਹਨਾਂ ਨੂੰ ਪਈਆਂ। ਭਾਜਪਾ ਦੇ ਹਰਜੀਤ Singh ਸੰਧੂ ਨੂੰ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਪਈਆਂ ਤੇ ਸੁੱਖ ਨਾਲ ਨੀਟੂ ਸ਼ਟਰਾਂ ਵਾਲਾ ਵੀ ਖੜਾ ਸੀ, ਚਾਰ ਸੌ ਚੌਂਹਠ ਵੋਟਾਂ ਸ਼ਟਰਾਂ ਵਾਲਾ ਵੀ ਲੈ ਗਿਆ। ਸੋ ਇਹ taran taran ਦੇ ਜਿਹੜੇ ਆ ਹਾਲਾਤ ਨੇ। ਸੋ taran taran ਦੀ ਇਸ ਜਿੱਤ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਹੁਣ ਪੰਥਕ ਪੋਲਿਟਿਕਸ ਕਿੱਧਰ ਨੂੰ ਜਾ ਰਹੀ ਆ। ਇੱਕ ਚੀਜ਼ ਤਾਂ ਨਜ਼ਰ ਆਈ ਆ ਕਿ ਅਕਾਲੀ ਦਲ waris ਪੰਜਾਬ ਦੇ, ਮਤਲਬ ਕਿ ਭਾਈ amritpal Singh ਉਹਨਾਂ ਦੀ ਜਿਹੜੀ ਧਿਰ ਆ, ਇਹ ਬੜਾ ਤਗੜਾ ਡੈਂਟ ਪਾ ਰਹੀ ਆ ਪੰਥਕ ਪੋਲਿਟਿਕਸ ਦੇ ਵਿੱਚ। ਤੇ ਇਹ ਕਈ ਤਰੀਕੇ ਦੇ ਸਮੀਕਰਨ ਜਿਹੜੇ ਆ ਬਣ ਰਹੇ ਨੇ, ਜਾਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ, ਪਰ ਜੇਕਰ ਇਹ ਇਕੱਠੇ ਹੁੰਦੇ ਆ ਤਾਂ ਕਿਉਂਕਿ ਲੋਕਾਂ ਦਾ ਜਿੱਦਾਂ ਦਾ ਹਿਸਾਬ ਕਿਤਾਬ ਬਾਦਲ ਪਰਿਵਾਰ ਦੇ ਲਈ ਆ ਜਾਂ ਅਕਾਲੀ ਦਲ ਬਾਦਲ ਦੇ ਲਈ ਆ, ਉਹ ਵੀ ਆਪਣੇ ਸਾਹਮਣੇ ਹੀ ਆ। ਸੋ ਬੜੀ ਇੰਟਰਸਟਿੰਗ ਜਿਹੀ ਤਸਵੀਰ ਬਣ ਰਹੀ ਆ ਆਉਣ ਵਾਲਾ ਸਾਲ ਜਿਹੜਾ ਪੰਜਾਬ ਦਾ ਹੈ, ਕਿਉਂਕਿ ਇਲੈਕਸ਼ਨ ਈਅਰ ਹੈ ਆਪਣਾ। ਹਜੇ ਤਾਂ ਵੈਸੇ ਪੂਰਾ ਸਾਲ ਪਿਆ, ਕਿਉਂਕਿ ਆਪਣੇ ਮੋਸਟਲੀ ਆਪਣੇ ਜਨਵਰੀ ਫੈਬਰੂਅਰੀ ਦੇ ਵਿੱਚ ਇਲੈਕਸ਼ਨ ਹੁੰਦੇ ਆ। ਸੋ let's see ਕਿੱਧਰ ਨੂੰ ਸਥਿਤੀਆਂ ਜਾਂਦੀਆਂ, ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਤੇ ਜੇ ਮੈਂ ਕਿਹਾ ਕਿ ਸਥਾਪਤੀ ਦੀ ਜਿੱਤ ਹੋਈ ਆ ਜੀ, ਐਸਟੈਬਲਿਸ਼ਮੈਂਟ ਦੀ ਭਾਰਤ ਦੇ ਵਿੱਚ ਦੋਨਾਂ ਜਗ੍ਹਾਵਾਂ ਤੇ, ਉੱਥੇ ਐਸਟੈਬਲਿਸ਼ ਸਿਸਟਮ ਜਿਹੜਾ bihar ਦੇ ਵਿੱਚ ਉਹ ਦੁਬਾਰਾ ਜਿੱਤ ਗਿਆ। Bihar ਦੇ ਵਿੱਚ ਨੋ ਡਾਊਟ nitish kumar ਦੇ ਹਿੱਸੇ ਦੇ ਵਿੱਚ ਕੁਝ ਚੰਗੇ ਕੰਮ ਵੀ ਆਉਂਦੇ ਆ, ਪਰ ਜੇਕਰ ਜਿਸ ਬੰਦੇ ਨੂੰ ਯਾਰ ਨੀਅਰਲੀ ਡੇਢ ਦੋ ਦਹਾਕੇ ਕਿਸੇ ਕੰਟਰੀ ਦਾ, ਕਿਸੇ ਮੁਲਕ ਦਾ, ਕਿਸੇ ਰਾਜ ਦਾ ਆਗੂ ਬਣਨ ਦੀ ਉਹਨੂੰ ਰਹੀ ਹੋਵੇ ਉਹਦੇ ਕੋਲ ਓਪਰਚੁਨਿਟੀ, ਤੇ bihar ਦੇ ਹਾਲਾਤ ਸਾਡੇ ਸਾਹਮਣੇ ਹੀ ਆ, ਕਿੰਨਾ ਕੁਝ ਉਹਨਾਂ ਨੇ ਚੇਂਜ ਕਰ ਦਿੱਤਾ। ਇੱਕ ਪਾਸੇ ਸੋਕਾ ਪਿਆ ਹੁੰਦਾ, ਇੱਕ ਪਾਸੇ ਹੜ੍ਹ ਆਏ ਹੁੰਦੇ ਆ। ਤੇ ਚਲੋ ਖੈਰ, ਪੰਜਾਬ ਦੇ ਵਿੱਚ ਵੀ ਆਬਵੀਅਸਲੀ ਸਥਾਪਤੀ ਦੀ ਜਿੱਤ ਹੋਈ ਆ, ਪਰ ਆਮ ਆਦਮੀ ਪਾਰਟੀ ਨੂੰ ਇਹ ਤੋਂ ਕੁਝ ਖਾਸ ਹਾਸਲ ਨਹੀਂ ਹੋਣਾ। ਇਹਨਾਂ ਦੀ ਹੀ ਸੀਟ ਸੀ, ਅਨਫੋਰਚੂਨੇਟ ਜਿਹੜੀ ਡੈਥ ਹੋਣ ਦੇ ਇਹਨਾਂ ਦੇ ਉਮੀਦਵਾਰ ਦੇ ਕਰਕੇ ਜਿਹੜਾ ਇਹ ਇਹ ਦੁਬਾਰਾ ਇੱਥੇ ਜ਼ਿਮਨੀ ਚੋਣ ਆਈ ਆ। ਤੇ ਬਟ let's see, ਇੱਕ ਸਾਲ ਹੈਗਾ ਆਮ ਆਦਮੀ ਪਾਰਟੀ ਦੇ ਕੋਲ, ਕੀ ਕਰਦੇ ਨੇ ਇਹ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ ਹਾਂ Dev Inder Singh.